ਇਹ ਕਹਾਣੀ ਹੈ ਸੱਜਣ ਅਤੇ ਗੱਜਣ ਸੱਕੇ ਭਰਾਵਾਂ ਦੀ। ਛੋਟਾ ਭਰਾ ਗੱਜਣ ਸਿੰਘ ਪਿੰਡ ਦੇ ਹੀ ਕਿਸੇ ਮਾੜੇ ਬੰਦੇ ਦੇ ਹੱਥੀਂ ਚੜ੍ਹ ਜਾਂਦਾ ਹੈ ਅਤੇ ਉਸ ਦੀਆਂ ਉਂਗਲਾਂ ਹੇਠ ਆ ਕੇ ਆਪਣੇ ਵੱਡੇ ਭਰਾ ਸੱਜਣ ਸਿੰਘ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਪੈਂਦਾ ਹੈ। ਆਖਿਰਕਾਰ ਸਮਾਂ ਪਾ ਕੇ ਗੱਜਣ ਸਿੰਘ ਨੂੰ ਸਮਝ ਪੈਂਦੀ ਹੈ ਕਿ ਆਪਣਾ ਖੂਨ ਕੀ ਹੁੰਦਾ ਹੈ, ਕੀ ਹੁੰਦਾ ਹੈ ਭਾਈਆਂ ਦਾ ਸੰਗ। ਆਓ ਦੇਖਦੇ ਹਾਂ ਖੂਨ ਦੇ ਰੰਗ, ਖੂਨ ਦੇ ਰੰਗ।
ਨਾ ਅਸੀਂ ਕਿਸੇ ਦਾ ਕੀ ਮਾੜਾ ਕੀਤਾ ਸੀ? ਜਿੰਨਾ ਕੁ ਸੀ ਨਾ ਸਾਲਾ ਸਾਰਾ ਦੇ ਨਾਲ ਲਵਾ ਲਿਆ। ਸਾਨੂੰ ਛੱਡਤਾ ਧੱਕੇ ਖਾਣ ਜੋਗਾ। ਸਾਲਿਆਂ ਨੇ ਆਪ ਤਾਂ ਕੋਠੀਆਂ ਪਾ ਲੀਆਂ, ਸਾਨੂੰ ਛੱਡਤਾ ਕੱਚੇ ਢਾਰਿਆਂ ਜੋਗਾ। ਜੀ ਕਰਦਾ ਮੈਂ ਮੇਰੇ ਸਾਲੇ ਦੀ ਲੱਤ ਬਾਂਹ ਵੱਢ ਦਿਆਂ।
ਚੱਲ ਛੱਡੋ ਜੀ, ਰੋਟੀ ਖਾ ਲਓ।
ਖਾ ਲਓ ਰੋਟੀ ਜੀ। ਤੈਨੂੰ ਕਿੰਨੇ ਵਾਰੀ ਕਿਹਾ, ਜਦੋਂ ਮੇਰਾ ਦਿਮਾਗ ਖਰਾਬ ਹੋਏ ਨਾ, ਤੂੰ ਵਿੱਚ ਨਾ ਬੋਲਿਆ ਕਰ।
ਰੋਟੀ ਤਾਂ ਖਾ ਲਓ।
ਖਾ ਲਓ ਰੋਟੀ। ਰੋਟੀਆਂ ਖਾਣ ਜੋਗੇ ਹੀ ਐ, ਹੋਰ ਬੱਕਰੇ ਖਾਣੇ ਐ? ਭੁੱਖੇ ਮਰਦੇ ਦਿਨ ਆ ਗਏ ਸਾਡੇ।
ਆਪੋ ਆਪਣੀ ਕਿਸਮਤ ਹੈ, ਕੋਈ ਗੱਲ ਨਹੀਂ।
ਤੂੰ ਕਿਸਮਤ ਨੂੰ ਰੋਈ ਜਾਇਆ ਕਰ ਬੈਠੀ। ਚੰਗਾ, ਆਪ ਨਾ ਕੁਛ ਕਰਿਓ ਜੇ। ਕੋਈ ਗੱਲ ਨਹੀਂ, ਸਾਡੇ ਵੀ ਦਿਨ ਆਉਣਗੇ ਕਦੇ। ਆ ਕੋਠੀਆਂ ਕਾਠੀਆਂ ਤੁਹਾਡੀਆਂ ਆਏ ਉੱਡਣਗੀਆਂ, ਉੱਡਣਗੀਆਂ ਕੋਠੀਆਂ। ਤੁਹਾਨੂੰ ਬਦਦੁਆ ਲੱਗੂਗੀ ਮੇਰੇ ਸਾਲੇ, ਦੱਸਤਾ ਤੁਹਾਨੂੰ ਮੈਂ। ਕੀੜੇ ਪੈਣਗੇ ਮੇਰੇ ਸਾਲਿਆਂ ਦੇ।
ਕਿਸੇ ਤੇ ਕੀ ਗੁੱਸਾ, ਆਪੋ ਆਪਣੇ ਮੁਕੱਦਰ ਹੈ, ਕਦੇ ਰੱਬ ਆਪਾਂ ਨੂੰ ਵੀ ਦੇਊਗਾ। ਆਈਂ ਤਾਂ ਨਾ ਰਹਿ ਜਾਂਗੇ।
ਚੱਲ ਕੋਈ ਨਾ ਮੰਮੀ, ਟੈਨਸ਼ਨ ਨਾ ਲਿਆ ਕਰ, ਚੰਗਾ? ਮੈਂ ਤੇ ਗੁਰਪ੍ਰੀਤ ਵੀਰਾ ਤੇਰੇ ਨਾਲ ਆ ਨਾ।
ਨਾ ਮੇਰੀ ਮਾਂ, ਟੈਨਸ਼ਨ ਨਹੀਂ ਲੈਣੀ, ਤੈਨੂੰ ਪਤਾ ਤਾਂ ਹੈਗਾ ਉਹਦਾ।
ਬਾਪੂ ਦਾ ਸੁਭਾਅ ਹੀ ਐਵੇਂ ਦਾ।
ਮੇਰੀ ਮਾਂ, ਚੁੱਪ ਕਰ ਜਾ ਤੂੰ, ਟੈਨਸ਼ਨ ਨਹੀਂ ਲੈਣੀ।
ਕੋਈ ਗੱਲ ਨਹੀਂ।
ਬੇਬੇ।
ਹਾਂ ਬਈ, ਤੂੰ ਹਲੇ ਤਿਆਰ ਹੀ ਨਹੀਂ ਹੋਇਆ। ਦੋ ਵਾਰੀ ਤੇਰੀ ਭੂਆ ਦਾ ਫੋਨ ਆ ਗਿਆ, ਨਾਲੇ ਤੇਰਾ ਫੁੱਫੜ ਗੁੱਸੇ ਹੁੰਦਾ ਸੀਗਾ।
ਲੈ ਤੇਰੇ ਫੁੱਫੜ ਦਾ ਗੁੱਸਾ ਜਾਇਜ਼ ਹੈ ਹਰਮਨ, 5 ਦਿਨ ਹੋ ਗਏ ਤੈਨੂੰ ਆਏ ਨੂੰ, ਹਜੇ ਤੱਕ ਭੂਆ ਕੋਲੇ ਗੇੜਾ ਹੀ ਨਹੀਂ ਮਾਰਿਆ।
ਕੱਲ ਵੀ ਪੁੱਤ ਤੂੰ ਟਾਈਮ ਦੇ ਕੇ ਨਹੀਂ ਗਿਆ, ਫਿਰ ਗੁੱਸਾ ਤਾਂ ਹੋ ਹੀ ਜਾਂਦਾ ਰਿਸ਼ਤੇਦਾਰਾਂ ਨੂੰ।
ਪੁੱਤ, ਤੇਰੇ ਭੂਆ ਫੁੱਫੜ ਕਰਦੇ ਹੀ ਵਾਲਾ ਹੈ ਤੇਰਾ।
ਲੈ ਵਾਜਾਂ ਮਾਰ ਮਾਰ ਕੇ ਤੁਹਾਨੂੰ ਮੈਂ ਸੱਦਿਆ, ਮੇਰੀ ਤਾਂ ਤੁਸੀਂ ਗੱਲ ਹੀ ਨਹੀਂ ਸੁਣੀ। ਸਾਰੀਆਂ ਬਾਪੂ ਤੁਸੀਂ ਆਪ ਦੀਆਂ ਸੁਣਾਈ ਜਾਂਦੇ ਆ।
ਕੀ ਕਹਿਣਾ ਚਾਹੁੰਦਾ ਹੈ ਦੱਸ।
ਬੇਬੇ ਮੈਂ ਤਾਂ ਐਂ ਪੁੱਛਦਾ ਸੀਗਾ, ਮੈਂ ਤਾਂ ਭੂਆ ਕੋਲੇ ਚੱਲਿਆ ਹੀ ਐ, ਕਿਉਂ ਨਾ ਮੈਂ ਗੁਰਪ੍ਰੀਤ ਨੂੰ ਨਾਲ ਲੈ ਜਾ, ਨਾਲੇ ਮੇਰਾ ਸਾਥ ਬਣਾ ਰਹੂਗਾ, ਨਾਲੇ ਉਹ ਭੂਆ ਨੂੰ ਮਿਲਾਊ।
ਤੂੰ ਤਾਂ ਠੀਕ ਸੋਚਦਾ ਹਰਮਨ, ਪਰ ਤੇਰੇ ਚਾਚੇ ਦਾ ਨੀ ਨਾ ਪਤਾ ਕਿੱਥੋਂ ਚੱਲ ਪਏ। ਉਹਦੇ ਦਿਲ 'ਚ ਤਾਂ ਹਜੇ ਤੱਕ ਵੀ ਆਇਆ ਵੀ ਉਹਦਾ ਘਰ ਆਪਾਂ ਉਜਾੜਿਆ, ਉਹ ਹੈ ਹੀ ਇਹੋ ਜਿਹਾ।
ਵੈਸੇ ਤਾਂ ਬੇਬੇ ਮੈਂ ਸਾਰੇ ਪਿੰਡ ਦੇ ਬੰਦੇ ਤੋਂ ਪੁੱਛਿਆ, ਸਾਰਿਆਂ ਨੇ ਚਾਚੇ ਜੀ ਕਸੂਰ ਕੱਢਿਆ, ਬਾਪੂ ਨੂੰ ਕਿਸੇ ਨੇ ਨਹੀਂ ਮਾੜਾ ਕਿਹਾ। ਵੈਸੇ ਬਾਪੂ ਸਹੀ ਸੀ ਗੱਲ ਕੀ ਹੋਈ ਹੈ, ਤੂੰ ਮੈਨੂੰ ਦੱਸ ਯਾਰ।
ਚਲਾ ਫਿਰ ਬੈਠ, ਦੱਸਾਂ ਤੈਨੂੰ।
ਆ ਜਾ ਬਾਪੂ।
ਬਸ ਸਾਰੀ ਆਹ ਕਹਾਣੀ ਆ ਪੁੱਤ। ਹਜੇ ਕਿਹੜਾ ਹਟਦਾ, ਟੇਕੇ ਕੋਲੇ ਜਾ ਕੇ ਬਹਿੰਦਾ, ਉਹ ਉਹਦੇ ਕੰਨ ਭਰਦਾ।
ਉਹਦੀ ਰੁੱਸੀ ਫਿਰੇ ਕਰਤਾਰੋ, ਹੁਣ ਮਨਾਵੇ ਹੀਰ ਨੂੰ, ਹੈ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ, ਹੈ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ।
ਆਓ ਆਉਂਦਾ ਭੋਲਾ ਪੰਛੀ। ਯਾਰ ਇਹਦੇ ਨਾਲ ਗੱਲਾਂ ਕਰਨ 'ਚ ਸਵਾਦ ਹੀ ਬੜਾ ਆਉਂਦਾ, ਨਾਲੇ ਮੈਨੂੰ ਦਾਰੂ ਪਿਆਉਂਦਾ, ਨਾਲੇ ਮੇਰੀਆਂ ਚੁਗਲੀਆਂ ਚਾਉਂਦਾ।
ਲੈ ਟਿੱਕਾ ਖੜਾ ਹੈ।
ਓਏ ਆ ਵੀ ਗੱਜਣ ਸਿਓ, ਕੀ ਹਾਲ ਆ?
ਆ ਠੀਕ ਹੈ, ਠੀਕ ਹੈ, ਬਹੁਤ ਵਧੀਆ, ਤੂੰ ਸੁਣਾ।
ਠੀਕ ਠਾਕ ਆ? ਉਹ ਮੈਂ ਸੁਣਿਆ ਤੇਰਾ ਭਤੀਜਾ ਕੈਨੇਡਾ ਚੋਂ ਆਇਆ, ਤੇਰੇ ਵਾਸਤੇ ਤਾਂ ਬੂਟ ਸੂਟ ਲੈ ਕੇ ਆਇਆ ਹੋਣਾ।
ਦੇਖ ਲੈ ਟੇਕਿਆ, ਤੂੰ ਮਜ਼ਾਕ ਕਰਦਾ ਮੈਨੂੰ।
ਨਹੀਂ ਯਾਰ, ਮਜ਼ਾਕ ਵਾਲੀ ਕਿਹੜੀ ਗੱਲ ਆ?
ਯਾਰ ਜਦੋਂ ਉਹਨਾਂ ਨਾਲ ਮੇਰੀ ਬਣਦੀ ਨਹੀਂ, ਚਾਹੇ ਬੂਟ ਸੂਟ ਲੈ ਕੇ ਆਇਆ ਹੋਵੇ ਤੇ ਮੈਂ ਫੜੂੰਗਾ ਥੋੜੋ, ਮੈਂ ਪਾਲੂੰਗਾ ਬੂਟ ਉਹਦੇ।
ਇਹ ਵੀ ਗੱਲ ਬਾਈ ਤੇਰੀ ਲੱਖ ਰੁਪਏ ਦੀ ਆ, ਸਹੀ ਗੱਲ ਆ ਬਾਈ ਤੇਰੀ ਇਹ।
ਤੂੰ ਤਾਂ ਮੇਰਾ ਖੂਨ ਹੀ ਸਾੜਤਾ ਸੀ ਯਾਰ,
ਚੱਲ ਕੋਈ ਨਹੀਂ, ਚੱਲ ਬੈਠੀਏ ਫਿਰ ਅੱਜ।
ਤੇ ਬਹਿਣਾ ਹੀ ਪੈਣਾ।
ਹਾਂ ਲਿਆ ਫਿਰ।
ਹੁਣ ਬੋਲ ਓਏ,
ਕੀ ਗੱਲ ਆ ਯਾਰ ਬਾਈ, ਕਾਹਤੋਂ ਰਾਹ ਰੁਕੀ ਜਾਂਦੇ ਮੇਰਾ?
ਉਹਦੇ ਚਾਰ ਬੰਦੇ ਕੀ ਨਾਲ ਸੀ ਤੇਰੇ? ਬੜਾ ਆਕੜਦਾ ਸੀ।
ਬਾਈ ਯਾਰ ਸਾਲ ਹੋ ਗਿਆ ਉਸ ਗੱਲ ਨੂੰ, ਮੈਂ ਤਾਂ ਭੁੱਲ ਭੁਲਾ ਗਿਆ ਯਾਰ, ਤੁਸੀਂ ਅਜੇ ਤੱਕ ਦਿਲ 'ਚ ਰੱਖੀ ਬੈਠੇ ਆ ਯਾਰ।
ਜਦੋਂ ਬੰਦਾ ਜਾੜ ਹੇਠਾਂ ਆਵੇ ਨਾ, ਉਦੋਂ ਹੀ ਕੰਮ ਕਰੀਦਾ। ਉਹ ਫਿਰ ਦੇਖਦੇ ਕੀ ਓਏ, ਫੜ ਲੋ ਇਹਨੂੰ।
ਦੇਖ ਲਓ ਯਾਰ, ਤੁਹਾਡੀ ਮਰਜ਼ੀ ਹੈ ਯਾਰ, ਮਾਰ ਲਓ ਸੱਟਾਂ, ਚਾਹੇ ਤਾਂ ਮਾਰ ਵੀ ਦਿਓ, ਮੇਰਾ ਕਿਹੜਾ ਕੋਈ ਹੈਗਾ।
ਕਿਉਂ ਗੁਰਪ੍ਰੀਤ, ਐ ਕਿਵੇਂ ਤੂੰ ਕਹਿੰਦਾ ਤੇਰਾ ਕੋਈ ਹੈ ਨਹੀਂਗਾ? ਤੇਰਾ ਭਰਾ ਜਿਉਂਦਾ ਹਜੇ, ਮੇਰੇ ਹੁੰਦੇ ਤੈਨੂੰ ਕਿਹੜਾ ਹੱਥ ਲਾਊ? ਵਾਹ ਤੇਰੇ, ਕੀ ਗੱਲ ਆ ਓਏ, ਕੱਲੇ ਸ਼ੋਰ ਨੂੰ ਘੇਰੀ ਬੈਠੇ ਹੈਂ? ਐਸੇ ਵਾਲ ਪਾਉ ਸਿੱਧਾ ਤੁਰਿਆ ਨਹੀਂ ਜਾਣਾ, ਵੱਡੇ ਬਣੇ ਫਿਰਦੇ ਆ। ਭੱਜੋ ਤੂੰ।
ਇਹ ਤਾਂ ਕੰਜਰ ਦਾ ਕਹਿੰਦਾ ਸੀ ਮੇਰਾ ਕੋਈ ਨਹੀਂ, ਇਹ ਤਾਂ ਆਪਣੇ ਤੋਂ ਵੀ ਵੱਡਾ ਗੁੰਡਾ ਲਈ ਫਿਰਦਾ।
ਬੱਬੀ, ਮੈਂ ਤਾਂ ਕਹਿੰਦਾ ਇੱਕ ਵਾਰੀ ਆਪਾਂ ਚੱਲੀਏ, ਇਹਦਾ ਹਿਸਾਬ ਕਿਤਾਬ ਫੇਰ ਲਾ ਲਾਂਗੇ।
ਕੋਈ ਗੱਲ ਨਹੀਂ, ਇਹ ਕਿਹੜਾ ਕੁੰਭ ਦਾ ਮੇਲਾ, ਕਿਤੇ ਫੇਰ ਦੇਖ ਲਾਂਗੇ। ਚਲੋ ਚੱਲੀਏ ਯਾਰ, ਕਿਤੇ ਤਾਂ ਇਕੱਲਾ ਟੱਕਰੂਗਾ।
ਬਾਈ ਤੂੰ ਨਾ ਹੁੰਦਾ ਅੱਜ ਪਤਾ ਨਹੀਂ ਕੀ ਹੋ ਜਾਣਾ ਸੀ ਯਾਰ।
ਐ ਕਿਵੇਂ ਨਾ ਹੁੰਦਾ, ਔਰ ਰੱਬ ਹੈਗਾ ਨਾ, ਆਪੇ ਭੇਜ ਦਿੰਦਾ ਹੁੰਦਾ। ਨਾਲੇ ਐ ਤੈਨੂੰ ਕੁਛ ਹੋਣ ਦੇਣਾ ਯਾਰ, ਜਿੰਨਾ ਚਿਰ ਤੇਰਾ ਭਰਾ ਹੈਗਾ।
ਚਲ ਆ ਘਰੇ ਚੱਲੀਏ ਯਾਰ, ਬੇਬੇ ਤੈਨੂੰ ਬਹੁਤ ਯਾਦ ਕਰਦੀ ਹੈ, ਨਾਲੇ ਭੈਣ ਵੀ ਬਹੁਤ ਯਾਦ ਕਰਦੀ ਹੈ ਯਾਰ।
ਉਹ ਯਾਰ ਘਰੇ ਤਾਂ ਜਾ ਵੜਦੇ, ਪਰ ਚਾਚੇ ਤੈਨੂੰ ਪਤਾ ਹੀ ਹੈ।
ਯਾਰ ਉਹਨੇ ਤੈਨੂੰ ਕੀ ਕਹਿਣਾ ਯਾਰ, ਜੈ ਜੈ ਮੈਂ ਉਹਦਾ ਮੁੰਡਾ, ਉਹ ਜੈ ਤੂੰ।
ਘਰੇ ਤਾਂ ਮੈਂ ਬਹੁਤ ਦਿਨਾਂ ਦਾ ਆਣਾ ਸੀ, ਪਰ ਮੈਂ ਚਾਚੇ ਡਰਦਾ ਹੀ ਨਹੀਂ ਆਉਂਦਾ।
ਚਲਾ ਚੱਲੀਏ ਯਾਰ, ਕੋਈ ਗੱਲ ਨਹੀਂ, ਚਲਾ ਚੱਲ।
ਚੱਲ ਫਿਰ ਯਾਰ, ਚੱਲ ਫਿਰ।
ਪਰੀ ਪੁੱਤ।
ਹਾਂਜੀ ਪਾਪਾ ਜੀ।
ਆ ਚਾਹ ਬਣਾ ਕੁੜੀਏ, ਘੁੱਟ ਕਰਾਂ।
ਠੀਕ ਹੈ, ਬਣਾਉਣੀ ਆ।
ਫਿਰ ਮੈਂ ਕੰਮ ਜਾ ਕੇ ਆਉਣਾ।
ਠੀਕ ਹੈ ਜੀ।
ਟੇਕੇ ਨੂੰ ਮਿਲ ਕੇ ਆਉਣਾ ਮੈਂ। ਵਧੀਆ ਬਣਾਈ।
ਨਾ ਤੂੰ ਹੁਣ ਟੇਕੇ ਕੋਲੇ ਕੀ ਲੈਣ ਚੱਲਿਆ? ਸਾਰਾ ਦਿਨ ਟੇਕਾ ਟੇਕਾ ਟੇਕਾ, ਹੋਰ ਵੀ ਕੰਮ ਬਥੇਰੇ ਐ।
ਤੇ ਮੈਂ ਕੰਮ ਹੀ ਚੱਲਿਆ, ਮੈਂ ਕਿਹੜਾ ਊਂ ਚੱਲਿਆ ਟੇਕੇ ਕੋਲੇ?
ਨਾ ਤੇ ਘਰ ਦੇ ਕੰਮ ਹੈ ਨਹੀਂ?
ਤੇ ਕੰਮ ਹੀ ਚੱਲਿਆ।
ਐ ਜੇ ਤੇਰਾ ਕੀ ਕੰਮ ਆ, ਹਜੇ ਪਤਾ ਨਹੀਂ ਕੀ ਕੰਮ ਕਰਵਾਊਗਾ।
ਲੱਗੀ। ਉਹ ਤੂੰ ਐਵੇਂ ਨਾ ਮਤਾਂ ਦੀਆਂ ਦੇਈ ਜਾ ਕਰ ਮੈਨੂੰ, ਬਥੇਰਾ ਸਿਆਣਾ ਹੈਗਾ ਮੈਂ, ਸਭ ਅਕਲ ਹੈਗੀ ਮੈਨੂੰ। ਤੁਹਾਨੂੰ ਤਾਂ ਐਂ ਲੱਗਦਾ ਕਬੀਲਦਾਰੀ ਦਾ ਪਤਾ ਹੀ ਨਹੀਂ ਮੈਨੂੰ।
ਪਤਾ ਮੈਨੂੰ। ਹੈ।
ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਏ ਹਰਮਨ ਵੀਰਾ।
ਚੱਲ ਕੋਈ ਨਹੀਂ ਯਾਰ, ਗੁੱਸਾ ਨਾ ਕਰੀ।
ਆ ਮੇਰੀ ਭੈਣ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਲੈ ਬਾਈ, ਕੁਰਸੀ ਤੇ ਬੈਠ।
ਹਰਮਨ ਵੀਰੇ, ਸ਼ੁਕਰ ਹੈ ਤੂੰ ਵੀ ਆਇਆ।
ਚਾਚੀ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰੇ ਤੂੰ?
ਜਿਉਂਦਾ ਰਹਿ ਪੁੱਤ।
ਵੀਰਾ ਤਾਂ ਸਾਨੂੰ ਭੁੱਲ ਹੀ ਗਿਆ ਸੀ।
ਹੋਰ ਸਾਰੇ ਠੀਕ ਹੈ? ਉਹ ਨਹੀਂ ਭੁੱਲਿਆ ਭੈਣੇ।
ਦੇਖ ਲਾ ਬਾਈ।
ਲੈ ਦੱਸ ਹਰਮਨ, ਤੂੰ ਤਾਂ ਕੈਨੇਡਾ ਕੀ ਚੱਲ ਗਿਆ, ਸਾਨੂੰ ਫੋਨ ਤੱਕ ਨਹੀਂ ਕੀਤਾ।
ਫੋਨ ਤਾਂ ਚਾਚੀ ਬਹੁਤ ਦਿਲ ਕੀਤਾ ਹੀ ਕਰਨ ਨੂੰ, ਪਰ ਹੁਣ ਤੇਰੇ ਸਾਹਮਣੇ ਚਾਚੇ ਡਰਦੇ ਕਿਤੇ ਦਿਲ ਹੀ ਨਹੀਂ ਕੀਤਾ ਫੋਨ ਕਰਨ ਨੂੰ।
ਤੇ ਫੇਰ?
ਉਹ ਉੱਠ ਕੇ ਚਲਿਆ ਗਿਆ ਵੇਲਾ।
ਚੱਲ ਛੱਡ ਪਰੇ, ਤੇਰੇ ਚਾਚੇ ਦਾ ਤਾਂ ਸੁਭਾਅ ਹੀ ਐ ਜਾਏ ਪੁੱਤ। ਮੈਨੂੰ ਤਾਂ ਤੁਸੀਂ ਦੋਨੇ ਇੱਕੋ ਜਿਹੇ ਆ, ਸਾਡੇ ਕੋਲੇ ਹੈ ਕੀ ਐ?
ਤੂੰ ਬੈਠ ਯਾਰ ਬਾਈ ਕੁਰਸੀ ਤੇ।
ਲੈ ਚਾਚੀ ਹੁਣ ਕੋਈ ਗੱਲ ਨਹੀਂ, ਹੁਣ ਮੈਂ ਆਉਂਦਾ ਹੀ ਰਿਹਾ ਕਰੂੰਗਾ, ਠੀਕ ਹੈ ਨਾ? ਆਉਂਦਾ ਜਾਂਦਾ ਰਹੂੰਗਾ, ਜਿੰਨਾ ਚਿਰ ਮੈਂ ਇੱਥੇ ਆਉਂਦਾ ਹੀ ਰਹੂੰਗਾ।
ਚਾਹ ਪਾਣੀ ਪੀਂਦੇ ਬੈਠ।
ਠੀਕ ਹੈ ਪੁੱਤ।
ਬਹਿ ਜਾ ਵੀਰੇ।
ਚੱਲ ਜਾ ਕੁੜੀਏ, ਤੂੰ ਚਾਹ ਬਣਾ।
ਹਾਂਜੀ ਮੰਮੀ, ਬਣਾਉਣੀ ਆ।
ਆਇਆ ਗੁਰਪ੍ਰੀਤ, ਤੂੰ ਵੀ ਬਹਿ ਜਾ।
ਹੋਰ ਸੁਣਾ, ਬਾਹਰ ਤਾਂ ਫਿਰ ਨਜ਼ਾਰੇ ਸੀ।
ਹਰਮਨ, ਆਉਂਦਾ ਜਾਂਦਾ ਰਿਹਾ ਕਰ ਪੁੱਤ। ਦੋ ਹੀ ਤਾਂ ਜਵਾਕ ਆ ਸਾਡੇ ਦੋ ਘਰਾਂ ਦੇ ਵਿੱਚ ਹੈ, ਤੇ ਤੁਸੀਂ ਦੋਨੇ ਭਰਾ ਪੁੱਤ ਮਿਲਦੇ ਰਿਹਾ ਕਰੋ। ਤੇਰੇ ਪਿਓ ਹੋਰਿਆਂ ਦਾ ਤਾਂ ਸੁਭਾਅ ਹੀ ਐ ਜਾਏ।
ਉਹ ਮਾਤਾ, ਜੇ ਅੱਜ ਬਾਈ ਨਾ ਨਾ ਹੁੰਦਾ ਤਾਂ ਹੋ ਸਕਦਾ ਇੱਕ ਹੀ ਰਹਿ ਜਾਂਦਾ।
ਹੈਂ? ਕਿਉਂ ਪੁੱਤ, ਕੀ ਹੋ ਗਿਆ ਸੀ?
ਉਹ ਪਿਛਲੇ ਟੂਰਨਾਮੈਂਟ ਤੇ ਸਾਡੀ ਲੜਾਈ ਜੀ ਨਹੀਂ ਹੋਈ ਸੀ, ਉਹਨਾਂ ਨੇ ਘੇਰ ਲਿਆ ਸੀ ਅੱਜ।
ਹਾਂ ਹਾਂ।
ਬਾਈ ਨਾ ਹੁੰਦਾ ਤਾਂ ਮੇਰੇ ਸੱਟਾਂ ਸੁੱਟਾਂ ਮਾਰ ਦੇਣੇ ਸੀ ਉਹਨਾਂ ਨੇ।
ਉਹ ਐਂ ਕਿਵੇਂ ਸੱਟਾਂ ਮਾਰ ਜਾਂਦੇ, ਤੇਰਾ ਭਰਾ ਤੇਰੇ ਨਾਲ ਆ ਯਾਰ, ਕਮਾਲ ਹੋ ਗਈ।
ਉਹ ਤਾਂ ਹੈ।
ਵਾਹ ਤੇਰੇ, ਐਦਾਂ ਕਿੱਦਾਂ ਮਾਰ ਦਿੰਦੇ, ਕੋਈ ਚੱਕਰ ਹੀ ਨਹੀਂ।
ਸੁੱਖ ਨਾ, ਦੋ ਹੀ ਤਾਂ ਸਾਡੇ ਘਰ 'ਚ ਮੁੰਡੇ ਐ।
ਕੋਈ ਨਹੀਂ ਚਾਚੀ, ਫਿਕਰ ਨਾ ਕਰੀਂ, ਮੈਂ ਤੇ ਗੁਰਪ੍ਰੀਤ ਇਕੱਠੇ ਹੀ ਰਵਾਂਗੇ। ਮੈਂ ਇੱਥੇ ਹਾਂ ਹਜੇ। ਚਾਚਾ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ ਯਾਰ।
ਟੇਕੇ ਕੋਲੇ ਬੈਠਾ ਹੋਊ। ਸਾਡੇ ਘਰੇ ਤਾਂ ਆਹੀ ਗੱਲਾਂ ਚੱਲਦੀਆਂ ਰਹਿੰਦੀਆਂ, ਆਖੇ ਟੇਕਾ ਖਰਾਬ ਕਰਦਾ ਇਹਨੂੰ।
ਮੈਨੂੰ ਤਾਂ ਬੰਦਾ ਹੀ ਠੀਕ ਨਹੀਂ ਲੱਗਦਾ, ਉਹੀ ਪੁੱਠੀਆਂ ਮੱਤਾਂ ਦਿੰਦਾ ਬਾਪੂ ਨੂੰ।
ਬਈ ਆਪਾਂ ਤਾਂ ਕਦੇ ਕਿਸੇ ਨੂੰ ਪੁੱਠੀ ਮੱਤ ਨਹੀਂ ਦਿੱਤੀ। ਜੇ ਕੋਈ ਗਲਤ ਸਮਝਦਾ ਤੇ ਗਲਤ ਸਮਝੀ ਜਾਵੇ।
ਬਈ ਇਹ ਤਾਂ ਬਾਪੂ ਨੂੰ ਚਾਹੀਦਾ ਹੈ ਵੀ ਟੇਕੇ ਦੀ ਮਨਸ਼ਾ ਨੂੰ ਸਮਝੇ।
ਉਹ ਗੱਜਣ ਸਿਉਂ ਆ ਖਾਣ ਪੀਣ ਹੀ ਆਪਣੇ ਪੱਲੇ, ਹੋਰ ਆਪਾਂ ਕਿਹੜਾ ਚੁਬਾਰੇ ਪਾ ਲੈਣੇ ਆ।
ਕੋਈ ਨੀ ਚਾਚੀ, ਤੁਸੀਂ ਇਸੇ ਨੂੰ ਇੱਕ ਵਾਰੀ ਰੰਗ ਰੂੰਗ ਕਰਾ ਲਓ, ਬਾਅਦ ਚ ਆਪਾਂ ਚਵਾਰਾ ਵੀ ਪਾ ਲਾਂਗੇ। ਚੰਗਾ ਚਾਚੀ, ਫਿਰ ਮੈਂ ਚੱਲਦਾ ਹੈਂ।
ਠੀਕ ਹੈ ਬਾਈ ਫਿਰ।
ਯਾਰ ਕਿੱਥੇ ਗਿਆ ਸੀ ਹਰਮਨ ਤੂੰ ਸਵੇਰ ਦਾ ਇੰਨਾ ਚਿਰ ਲਾ ਆਇਆ?
ਉਹ ਬਾਪੂ ਯਾਰ ਊਂ ਹੀ ਬਸ ਯਾਰ, ਵੈਸੇ ਹੀ ਯਾਰ ਬਸ।
ਮੈਂ ਤਾਂ ਡੀਕ ਡੀਕ ਕੇ ਰੋਟੀ ਸਬਜ਼ੀ ਵੀ ਸਾਂਭਤੀ ਸੀ। ਪੁੱਤ, ਕਿੱਥੇ ਲਾਇਆ ਇੰਨਾ ਟਾਈਮ?
ਉਹੀ ਬੇਬੇ ਬਸ ਯਾਰਾਂ ਦੋਸਤਾਂ ਨਾਲ।
ਲੈ, ਫੜ ਪਾਣੀ ਪੀ ਲੈ।
ਹਰਮਨ, ਤੇਰਾ ਚਿਹਰਾ ਉਦਾਸ ਲੱਗਦਾ ਹੈ। ਕੀ ਗੱਲ, ਕੋਈ ਗੱਲ ਤਾਂ ਨਹੀਂ ਹੋਈ?
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਹੋਈ। ਜੇ ਗੱਲ ਹੋਈ ਵੀ ਹੋਈ, ਆਪਣੀ ਕਿਹੜਾ ਚਾਚੇ ਹੋਣਾ ਬਣਦੀ ਹੈ, ਆਪਾਂ ਕੀ ਲੈਣਾ।
ਤਾਂ ਵੀ ਗੱਲ ਕੀ ਹੋਈ ਐ?
ਬਾਪੂ, ਗੱਲ ਤਾਂ ਕੁਛ ਵੀ ਨਹੀਂ ਯਾਰ। ਤਿੰਨ ਚਾਰ ਜਾਣੇ ਚਾਚੇ ਨੂੰ ਘੇਰੀ ਖੜੇ ਸੀਗੇ, ਮੈਂ ਚੁੱਪ ਕਰਕੇ ਪਾਸਾ ਵੱਟ ਕੇ ਲੰਘ ਗਿਆ। ਮੈਂ ਸੋਚਿਆ ਆਪਾਂ ਬਲਦੀ ਅੱਗ 'ਚ ਜ਼ਰੂਰ ਹੱਥ ਪਾਉਣਾ।
ਤੂੰ ਦੱਸ ਉਹ ਹੈ ਕੌਣ ਸੀ, ਕਿੱਥੇ ਲੜਾਈ ਹੋਈ ਐ? ਵੇਖਾਂ ਮੇਰੇ ਸਾਲਿਆਂ ਨੂੰ, ਲਿਆ ਮੇਰੀ ਬੰਦੂਕ ਚੱਕ ਕੇ ਉੱਥੋਂ।
ਉਹ ਬੱਸ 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 ਬਾਪੂ, ਬਹਿ ਜਾ ਬਹਿ ਜਾ। ਮੈਂ ਤਾਂ ਵੇਂਦਾ ਸੀ ਤੂੰ ਚਾਚੇ ਨੂੰ ਕਿੰਨਾ ਕੁ ਪਿਆਰ ਕਰਦਾ ਹੈ।
ਪਿਆਰ ਤਾਂ ਪੁੱਤ ਮੈਂ ਬਹੁਤ ਕਰਦਾ, ਪਹਿਲਾਂ ਵੀ ਬਹੁਤ ਕਰਦਾ ਸੀ। ਉਹ ਜਦੋਂ ਛੋਟਾ ਹੁੰਦਾ ਸੀ ਨਾ, ਬਾਈ ਬਾਈ ਕਰਦਾ ਫਿਰਦਾ ਸੀ ਮਗਰ ਭੇਡ ਦੇ ਲੇਲੇ ਵਾਂਗੂ। ਹੁਣ ਉਹ ਲੋਕਾਂ ਦੀਆਂ ਉਂਗਲਾਂ ਤੇ ਚੜ੍ਹਿਆ, ਮੇਰਾ ਦਿਲ ਹੀ ਜਾਂਦਾ ਜਿਹੜੀ ਮੇਰੇ ਦਿਲ ਤੇ ਬੀਤਦੀ ਆ।
ਅੱਛਾ, ਇੰਨਾ ਪਿਆਰ ਕਰਦਾ ਤੂੰ ਚਾਚੇ ਨੂੰ?
ਹਾਂ, ਮੈਂ ਬਹੁਤ ਪਿਆਰ ਕਰਦਾ।
ਲਓ ਜੀ ਯਾਰ ਬਾਪੂ, ਤੁਹਾਨੂੰ ਨਹੀਂ ਰੀਸਾਂ ਤੇਰੀਆਂ, ਨਜ਼ਾਰਾ ਹੀ ਲੈਤਾ। ਕਿਆ ਬਾਤ ਹੈ, ਭਰਾ ਹੋਵੇ ਤਾਂ ਇਹੋ ਜਿਹਾ ਹੋਵੇ ਬਾਪੂ ਯਾਰ।
ਐਡੀ ਕਿਹੜੀ ਗੱਲ ਹੈ ਟੇਕਿਆ, ਦਾਰੂ ਤਾਂ ਤੇਥੋਂ ਵਾਰ-ਵਾਰ ਕੇ ਪੀਜੋ, ਵਾਰ-ਵਾਰ ਕੇ।
ਹੈਂ? ਉਹ ਪਾ ਸਹੀ ਪਾ ਪੂਰਾ, ਐਵੇਂ ਮਰੀ ਜਾਂਦਾ। ਉਹ ਪਾ,
ਜਾਨ ਨਿਕਲਦੀ ਤੇਰੀ।
ਨਜ਼ਾਰਾ ਆ ਗਿਆ।
ਹਲ
ਥੋੜਾ ਥੋੜਾ ਜਿਹਾ ਹੋਰ ਪਾ, ਪਾ ਲੈ ਪਾ ਲੈ ਪਾ ਲੈ।
ਹਲ
ਉਹ ਪਾ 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 ਪਾ। ਉਹ ਫੜ ਪੜਿਆ ਲਈਏ। ਇਹ ਹੈ। ਤੇ ਹੋਰ ਮੈਂ ਕੱਲ ਆਪ ਵੇਖੀ ਆ। ਹਾਂ
ਬਈ ਸੱਜਣ ਸਿਉਂ ਦਾ ਮੁੰਡਾ ਬਾਹਰੋਂ ਆਇਆ, ਪਰ ਉਹ ਆਪਦੇ ਪਿਛੋਕੜ ਤੇ ਮਾਂ ਬੋਲੀ ਨਾਲ ਜੁੜਿਆ ਹੋਇਆ ਹੈ। ਪਰ ਹੁਣ ਉਹ ਆਪਣੇ ਪਿੰਡ ਦੇ ਵਿੱਚ ਨਾ ਵਾਲੀਬਾਲ ਦਾ ਗਰਾਊਂਡ ਬਣਾਉਣ ਨੂੰ ਫਿਰਦਾ। ਉਹ ਕਹਿੰਦਾ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹ ਖੇਡਾਂ ਵੱਲ ਆਕਰਸ਼ਿਤ ਹੋਵੇ, ਨਸ਼ਿਆਂ ਵਾਲੇ ਪਾਸੇ ਨਾ ਜਾਣ। ਬੜਾ ਵਧੀਆ ਮੁੰਡਾ ਹੈ ਬਾਈ।
ਬਾਈ ਜੇ ਸੱਜਣ ਸਿੰਘ ਵਧੀਆ ਤਾਂ ਉਹਦਾ ਪੁੱਤ ਵੀ ਵਧੀਆ ਹੋਊਗਾ।
ਬਿਲਕੁਲ ਸਹੀ ਗੱਲ ਹੈ ਤੇਰੀ।
ਗੱਲ ਸੁਣੋ ਮੇਰੀ, ਗੱਲ ਸੁਣੋ ਮੇਰੀ, ਇੱਕ ਮਿੰਟ ਗੱਲ ਸੁਣੋ। ਜੇ ਉਹ ਸੱਜਣ ਵਧੀਆ ਤੇ ਗੱਜਣ ਮਾੜਾ ਯਾਰ, ਇੰਨਾ ਵਧੀਆ ਬੰਦਾ ਹੈ, ਉਹ ਮੇਰੇ ਪਿੱਛੇ ਜਾਣ ਦਿੰਦਾ ਤੇ ਮੈਂ ਉਹਦੇ ਪਿੱਛੇ ਜਾਣ ਦਿੰਦਾ। ਹਾਂ
ਉਹ ਟੇਕਿਆ ਸਾਨੂੰ ਪਤਾ ਹੈ, ਉਹ ਸਾਨੂੰ ਪਤਾ ਕੌਣ ਕਿਹਦੇ ਤੇ ਕਿੰਨੀ ਕੁ ਜਾਨ ਵਾਰਦਾ।
ਲੈ ਦੱਸ, ਕਰਤੀ ਗੱਲ।
ਗੱਜਣ ਸਿੰਘ ਜੀ ਘਰ ਹੀ ਹੋ?
ਹੈਂ? ਕੌਣ?
ਗੱਜਣ ਸਿੰਘ ਜੀ ਘਰ ਹੀ ਹੋ?
ਹਾਂਜੀ।
ਕਾਕਾ, ਆਪਣੇ ਫਾਦਰ ਸਾਹਿਬ ਨੂੰ ਬੁਲਾਓ।
ਮਿਲਾ ਦਿੰਦੇ ਆ, ਗੱਲ ਕੀ ਹੈ ਜੀ?
ਅਸੀਂ ਬੈਂਕ ਵੱਲੋਂ ਆਏ ਆਂ, ਤੁਸੀਂ ਆਪਣੇ ਮਕਾਨ ਤੇ ਕਰਜ਼ਾ ਲਿਆ ਸੀ, ਤੁਹਾਡੇ ਕੁਰਕੀ ਦੇ ਆਰਡਰ ਹੈ।
ਆਜੋ ਜੀ।
ਹਾਂਜੀ ਸਾਹਿਬ ਜੀ।
ਗੱਜਣ ਸਿੰਘ ਜੀ, ਅਸੀਂ ਬੈਂਕ ਵੱਲੋਂ ਆਏ ਆਂ।
ਜਾ ਕੁਰਸੀਆਂ ਲੈ ਕੇ ਆ ਉੱਥੋਂ।
ਲਿਆਉਣਾ ਪਾਪਾ।
ਬੇਟਾ, ਪਾਣੀ ਵੀ ਲੈ ਕੇ ਆਈ ਇੱਥੋਂ।
ਪਾਣੀ ਪੂਣੀ ਦੀ ਕੋਈ ਲੋੜ ਨਹੀਂ, ਅਸੀਂ ਤੁਹਾਨੂੰ 5 ਵਾਰ ਸੰਮਣ ਭੇਜੇ ਐ, ਤੁਸੀਂ ਉਸ ਸੰਮਣਾਂ ਦਾ ਜਵਾਬ ਹੀ ਕੋਈ ਨਹੀਂ ਦਿੱਤਾ।
ਸਰ, ਪਾਣੀ।
ਹੈਲੋ ਹਰਮਨ ਬਾਈ, ਉਹ ਨਾ ਬੈਂਕ ਵਾਲੇ ਆਏ ਆ ਜਿਨ੍ਹਾਂ ਤੋਂ ਆਪਾਂ ਕਰਜ਼ਾ ਲਿਆ ਸੀ, ਨਾਲ ਪੁਲਿਸ ਵੀ ਹੈ।
ਕੀ ਪੁਲਿਸ ਵੀ ਆਈ ਹੈ? ਚੱਲ ਆ ਗਏ 2 ਮਿੰਟਾਂ ਚ ਅਸੀਂ ਫਿਰ।
ਨਾ ਬੇਟਾ, ਪਾਣੀ ਦੀ ਕੋਈ ਲੋੜ ਨਹੀਂ, ਪਹਿਲਾਂ ਅਸੀਂ ਗੱਲ ਕਰ ਲਈਏ। ਤੁਹਾਨੂੰ 5 ਵਾਰ ਸੰਮਣ ਭੇਜਣ ਤੇ ਵੀ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਹੁਣ ਸਾਡੀ ਮਜਬੂਰੀ ਹੈ, ਸਾਨੂੰ ਉੱਪਰੋਂ ਆਰਡਰ ਹੈ, ਅਸੀਂ ਵੀ ਕੀ ਕਰ ਸਕਦੇ ਹਾਂ? ਅੱਜ ਸਾਨੂੰ ਕਾਰਵਾਈ ਕਰਨੀ ਪੈਣੀ ਹੈ, ਤੁਹਾਡੇ ਮਕਾਨ ਦੇ ਕੁਰਕੀ ਦੇ ਆਰਡਰ ਹੈ।
ਮੈਨੇਜਰ ਸਾਹਿਬ, ਕੁਰਕੀ ਰੁਕ ਸਕਦੀ ਕਿਸੇ ਢੰਗ ਨਾਲ?
ਹਾਂ, ਰੁਕ ਸਕਦੀ ਹੈ, ਜੇ ਕੋਈ ਤੁਹਾਡੀ ਜ਼ਿੰਮੇਵਾਰੀ ਲੈਂਦਾ ਤਾਂ। ਜ਼ਮੀਨ ਦੇ ਜਾਂ ਮਕਾਨ ਦੇ ਕੋਈ ਕਾਗਜ਼ ਲੈ ਆਵੇ ਤੇ ਸਾਡੀਆਂ ਫਾਰਮੈਲਟੀਆਂ ਪੂਰੀਆਂ ਕਰ ਦੇ ਤਾਂ ਕੁਰਕੀ ਰੁਕ ਵੀ ਸਕਦੀ ਹੈ।
2 ਮਿੰਟ ਦਿਓ ਜੀ ਮੈਨੂੰ।
ਹਾਂ ਹਾਂ, ਤੁਸੀਂ ਬੁਲਾ ਲਓ ਕਿਸੇ ਨੂੰ ਜਾਂ ਫੋਨ ਕਰ ਲਓ ਜੇ ਹੈ ਤੁਹਾਡੇ ਕੋਲ ਕੋਈ ਤਾਂ।
ਹਾਂ।
ਹੈਲੋ।
ਹਾਂ।
ਉਹ ਟੇਕੇ, ਉਹ ਆਪਣੇ ਨਾ ਮੈਨੇਜਰ ਸਾਹਿਬ ਆਇਆ ਘਰੇ।
ਕੌਣ?
ਤੇ ਉਹ ਕੋਈ ਕੁਰਕੀ ਕਰਕੀ ਦੇ ਫਾਰਮ ਜੇ ਹੈ, ਤੇ ਤੂੰ ਨਾ ਆਪਦੇ ਜ਼ਮੀਨ ਦੇ ਕਾਗਜ਼ ਲੈ ਆ ਤੇ ਨਾਲੇ ਘਰ ਦੇ ਲੈ ਆ।
ਕੀ ਕਹਿਣਾ? ਨਾ ਵੀ ਨਾ।
ਉਹ ਕੀ ਬੋਲੀ ਜਾਂਦਾ?
ਨਾ ਵੀ ਨਾ।
ਤੇ ਲਿਹਾਜ਼ ਫਿਰ।
ਉਹ ਹਾਂ ਫਿਰ ਕੀ ਕਹਿੰਦਾ ਗੱਜਣ?
ਓਏ ਉਹਦੇ ਘਰੇ ਤਾਂ ਕੁਰਕੀ ਵਾਲੇ ਆਏ ਬੈਠੇ ਆ। ਲੈ ਆਂਦਾ ਕਿ ਆਪਦੇ ਕਾਗਜ਼ ਦੇ ਦੇ ਹੈ, ਦੱਸ।
ਉਹ ਫਿਰ ਤੁਹਾਡੀ ਯਾਰੀ ਕਾਹਦੀ ਐ?
ਕੀ?
ਆ ਕੱਲੀ ਦਾਰੂ ਪੀਣ ਦੀ ਯਾਰੀ ਐ?
ਲੈ ਦੱਸ, ਦਾਰੂ ਪੀਣ ਪਿੱਛੇ ਮੈਂ ਜ਼ਮੀਨ ਨਾ ਉਹਦੇ ਨਾਲ ਲਵਾ ਦਿਆਂ? ਹਾਂ।
ਇਹਨਾਂ ਤੋਂ ਕੁਝ ਨਹੀਂ ਹੋਣਾ।
ਹਾਂਜੀ।
ਤੁਸੀਂ ਫਾਈਲ ਖੋਲੋ ਤੇ ਆਪਾਂ ਆਪਣੀ ਕਾਰਵਾਈ ਸ਼ੁਰੂ ਕਰੀਏ।
ਜੀ ਸਰ।
ਮੈਨੇਜਰ ਸਾਹਿਬ, ਇੱਕ ਮਿੰਟ ਰੁਕੋ, ਕਰਦੇ ਹਾਂ ਕੁਛ।
ਹਾਂਜੀ, ਦੱਸੋ ਸਰਦਾਰ ਜੀ।
ਦੱਸੋ ਕੀ ਗੱਲ ਹੈ?
ਗੱਜਣ ਸਿੰਘ ਨੇ ਸਾਡੇ ਤੋਂ ਕਰਜ਼ਾ ਲਿਆ ਸੀ, 5 ਵਾਰ ਸੰਮਣ ਭੇਜਣ ਤੇ ਵੀ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਲਈ ਅੱਜ ਅਸੀਂ ਇਹਨਾਂ ਤੇ ਕਾਰਵਾਈ ਕਰਨ ਲਈ ਆਏ ਹਾਂ।
ਇਹਦਾ ਕੋਈ ਹੱਲ ਜੀ?
ਇਸ ਦਾ ਹੱਲ ਇੱਕੋ ਹੀ ਹੈ, ਜਾਂ ਤਾਂ ਇਹਨਾਂ ਦੀ ਕੋਈ ਜ਼ਿੰਮੇਵਾਰੀ ਲੈ ਲੇ, ਜ਼ਮੀਨ ਦੇ ਜਾਂ ਮਕਾਨ ਦੇ ਕੋਈ ਆਪਣੇ ਕਾਗਜ਼ ਲੈ ਆਵੇ ਤੇ ਸਾਡੀਆਂ ਫਾਰਮੈਲਟੀਆਂ ਪੂਰੀਆਂ ਕਰ ਦੇ, ਬਸ ਇਹੀ ਹੱਲ ਹੈ ਇਹਦਾ।
ਆ ਮੇਰੀ ਜ਼ਮੀਨ ਦੇ ਕਾਗਜ਼ ਲਓ, ਬੈਠੋ, ਕਰਦੇ ਹਾਂ ਗੱਲ।
ਠੀਕ ਹੈ ਕਾਕੇ, ਇਹ ਚੈੱਕ ਕਰੋ।
ਹਾਂਜੀ ਸਰ, ਕਾਗਜ਼ ਮੈਂ ਚੈੱਕ ਕਰ ਲਏ ਆ, ਕਾਗਜ਼ ਪੂਰੇ ਆ ਸਰ।
ਕਾਗਜ਼ ਪੂਰੇ ਹੈ, ਸਹੀ ਹੈ ਤਾਂ ਬਸ ਠੀਕ ਹੈ। ਇਹ ਸਰਦਾਰ ਜੀ ਦੇ ਸਾਈਨ ਕਰਾ ਲਓ।
ਹਾਂਜੀ ਸਰ।
ਤੇ ਆਪਣੀਆਂ ਫਾਰਮੈਲਟੀਆਂ ਪੂਰੀਆਂ ਕਰ ਲਓ।
ਠੀਕ ਹੈ ਸਰ। ਲਓ ਜੀ ਸਰਦਾਰ ਜੀ, ਇੱਥੇ ਕਰ ਦਿਓ ਜੀ ਸਾਈਨ।
ਲਿਆਓ ਜੀ।
ਠੀਕ ਹੈ ਸਰ, ਕਰਾ ਲਈ ਜੀ ਸਾਈਨ।
ਚਲੋ ਠੀਕ ਹੈ ਜੀ ਸਰਦਾਰ ਜੀ।
ਠੀਕ ਹੈ ਜੀ, ਧੰਨਵਾਦ।
ਮਿਹਰਬਾਨੀ ਜੀ, ਆਓ ਚਲੀਏ ਜੀ।
ਮੈਂ ਭੁੱਲ ਗਿਆ ਸੀ ਬਾਈ ਕਿ ਆਪਣੇ ਹੀ ਆਪਣੇ ਹੁੰਦੇ ਆ, ਬਗਾਨਾ ਕੋਈ ਨਹੀਂ ਬਣਦਾ।
ਬਹੁਤ ਕਿਹਾ ਸੀ ਤੈਨੂੰ, ਸਮਝਿਆ ਨਹੀਂ? ਬਹੁਤ ਸਮਝਾਇਆ ਸੀ ਤੈਨੂੰ ਵੀ ਬਾਜਾ ਟਿੱਕੇ ਤੋਂ।
ਮੈਨੂੰ ਮਾਫ ਕਰ ਦੇ ਬਾਈ, ਮਾਫ ਕਰ ਦੇ ਮੈਨੂੰ।
ਕੋਈ ਨਹੀਂ, ਹੁਣ ਸਿਆਣਾ ਬਣ, ਕੋਈ ਨਹੀਂ।
ਕਿਉਂ ਵੀ ਗੁਰਪ੍ਰੀਤ, ਹੋ ਗਿਆ ਨਾ ਸਹੀ? ਰੱਬ ਦੇ ਘਰ ਦੇਰ ਹੈ, ਹੰਧੇਰ ਨਹੀਂ। ਆਓ ਵੇਲਾ ਹੋ ਗਏ ਭਰਾ ਇਕੱਠੇ।
ਚੱਲ ਹੁਣ ਚੁੱਪ ਵੀ ਕਰ।
ਆ ਜਾ ਵੀ ਚਾਚਾ, ਅਗਲੇ ਹਫਤੇ ਮੈਂ ਕੈਨੇਡਾ ਜਾਣਾ ਹੈ, ਸਾਰਾ ਪਰਿਵਾਰ ਇੱਕ ਫੋਟੋ ਕਰਾਈਏ। ਆ ਜਾ ਗੁਰਪ੍ਰੀਤ, ਚੱਲ ਖਿੱਚ ਕੁੜੀ ਫੋਟੋ।
ਹਾਂਜੀ ਹਾਂਜੀ।
ਰੈਡੀ।
ਆ ਲੈ, ਆ ਗਈ ਇਹ ਵੀ।
ਨਾ ਗੱਲ ਸੁਣ ਮੇਰੀ, ਇਹ ਤਾਂ ਭਰਾ ਭਰਾ ਸਹਿਮਤ ਹੋ ਗਏ, ਤੂੰ ਮੈਨੂੰ ਨਹੀਂ ਸੀ ਬੁਲਾ ਸਕਦੀ?
ਸਹੀ ਗੱਲ ਆ ਤਾਈ ਜੀ।
ਲੈ ਹੁਣ ਖਿੱਚ ਕੁੜੀਏ ਫੋਟੋ।
ਹੋ ਸਾਰੀ ਦੁਨੀਆ ਘੁੰਮ ਲੋ, ਸੱਚਾ ਯਾਰ ਨਹੀਂ ਲੱਭਣਾ। ਸਾਰੀ ਦੁਨੀਆ ਘੁੰਮ ਲੋ, ਸੱਚਾ ਯਾਰ ਨਹੀਂ ਲੱਭਣਾ। ਸਕੇ ਭਰਾਵਾਂ ਵਰਗਾ ਤੁਹਾਨੂੰ ਪਿਆਰ ਨਹੀਂ ਲੱਭਣਾ। ਉਹ ਸਕੇ ਭਰਾਵਾਂ ਵਰਗਾ ਤੁਹਾਨੂੰ ਪਿਆਰ ਨਹੀਂ ਲੱਭਣਾ। ਸਾਰੀ ਦੁਨੀਆ ਘੁੰਮ ਲੋ, ਸੱਚਾ ਯਾਰ ਨਹੀਂ ਲੱਭਣਾ। ਹੋ ਸਕੇ ਭਰਾਵਾਂ ਵਰਗਾ ਤੁਹਾਨੂੰ ਪਿਆਰ ਨਹੀਂ ਲੱਭਣਾ। ਹੋ ਸਾਰੀ ਦੁਨੀਆ ਘੁੰਮ ਲੋ, ਸੱਚਾ ਯਾਰ ਨਹੀਂ ਲੱਭਣਾ। ਸਾਰੀ ਦੁਨੀਆ ਘੁੰਮ ਲੋ, ਸੱਚਾ ਯਾਰ ਨਹੀਂ ਲੱਭਣਾ। ਸਕੇ ਭਰਾਵਾਂ ਵਰਗਾ ਤੁਹਾਨੂੰ ਪਿਆਰ ਨਹੀਂ ਲੱਭਣਾ। ਉਹ ਸਕੇ ਭਰਾਵਾਂ ਵਰਗਾ ਤੁਹਾਨੂੰ ਪਿਆਰ ਨਹੀਂ ਲੱਭਣਾ। ਸਾਰੀ ਦੁਨੀਆ ਘੁੰਮ ਲੋ, ਸੱਚਾ ਯਾਰ ਨਹੀਂ ਲੱਭਣਾ। ਹੋ ਸਕੇ ਭਰਾਵਾਂ ਵਰਗਾ ਤੁਹਾਨੂੰ ਪਿਆਰ ਨਹੀਂ ਲੱਭਣਾ। ਉਹ ਤੁਹਾਨੂੰ ਪਿਆਰ ਨਹੀਂ ਲੱਭਣਾ। ਉਹ ਤੁਹਾਨੂੰ ਪਿਆਰ ਨਹੀਂ ਲੱਭਣਾ। ਉਹ ਤੁਹਾਨੂੰ ਪਿਆਰ ਨਹੀਂ ਲੱਭਣਾ।